ਬੀਰੋ ਆਮ ਆਦਮੀ ਪਾਰਟੀ ਦੀ ਨੇਰੀ ਐ ਇਹ ਆਮਾ ਦੀ ਪਾਰਟੀ ਦੀ ਨੇਰੀ ਐ ਜਿੱਥੇ ਜਾਣਿਆ ਲੋਕ ਇਹੀ ਉਹ ਕਹਿੰਦੇ ਆ ਕਹਿੰਦੇ ਐ ਕਿ 13 0 ਆ ਤੁਹਾਡਾ ਪੁੱਤ ਆ ਸ਼ੈਰੀ ਕਲਸੀ ਤੁਸੀਂ ਆਪਣੇ ਬੱਚੇ ਨੂੰ ਜਿਤਾਓ ਇਹ ਤੋਂ ਪਹਿਲਾਂ ਬੰਬੇ ਵਾਲਿਆਂ ਨੂੰ ਜਿਤਾ ਕੇ ਦੇਖ ਲਿਆ ਗੱਲ ਬਣੀ ਨਹੀਂ ਸੋ ਬੀਰੋ ਇੱਕ ਤਰੀਕ ਨੂੰ ਝਾੜੂ ਦਾ ਚੋਣ ਨਿਸ਼ਾਨ ਯਾਦ ਰੱਖਿਓ ਜੇ ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ ਤਾਂ ਤੁਸੀਂ ਕਾਂਗਰਸ ਤੇ ਕਾਲੀਆਂ ਤੇ ਭਾਜਪਾ ਨੂੰ ਜ਼ੀਰੋ ਨਹੀਂ ਕਰ ਸਕਦੇ ਫਿਰ ਜ਼ੀਰੋ ਦਾ ਜਵਾਬ ਮੈਨੂੰ ਜ਼ੀਰੋ ਨਾਲ ਹੀ ਦਿਓ ਬਹੁਤ ਮੁੰਡਿਆਂ ਜੋਸ਼ ਹੈ ਬਹੁਤ ਜੋਸ਼ ਹੈ ਜਿੱਥੇ ਜਾਣਿਆ ਦੇਖੋ ਆ ਕੋਠੇ ਪਰੇ ਪਿਆ ਉਹ ਤੇਰੀ ਡਰੀਏ ਉੱਪਰ ਵਾਲਿਆਂ ਤੋਂ ਡਰੀਏ ਸਾਡੀ ਟੀਮ ਖੜੀ ਹੈ ਸਾਰੀ ਸਾਰੀ ਸਾਡੀ ਗੁਰਦਾਸਪੁਰ ਦੀ ਟੀਮ ਖੜੀ ਹੈ ਮੈਂ ਤਾਂ ਕਰਕੇ ਜਲਦੀ ਬੋਲਣ ਲੱਗਿਆ ਕਿਉਂਕਿ ਮੌਸਮ ਖਰਾਬ ਹੋ ਰਿਹਾ ਹੈ ਸੋ ਮੈਂ ਤੁਹਾਨੂੰ ਇੰਨੇ ਕਹਿਣਾ ਚਾਹਨਾ ਕਿ ਮੈਂ ਇੱਥੋਂ ਹੁਣੇ ਤਸੱਲੀ ਅੱਜ ਮੈਂ ਸਾਰਾ ਦਿਨ ਗੁਰਦਾਸਪੁਰ ਸੀ ਅੱਜ ਮੈਂ ਅੱਜ ਫਤਿਹਗੜ ਚੂੜੀਆਂ ਸੀ ਅੱਜ ਮੈਂ ਕਲਾਨੌਰ ਸੀ ਅੱਜ ਮੈਂ ਤੁਹਾਡੇ ਕੋਲੇ ਆਇਆ ਮੈਂ ਭਲੱਥ ਵੀ ਗਿਆ ਸੀ ਵੀਰੋ ਜੇਰੇ ਸਾਹਮ ਦੀ ਬੱਦਲ ਬਾਈ ਐ ਮੈਂ ਤੁਹਾਨੂੰ ਦੱਸ ਦੇਣਾ ਇਸ ਵਾਰ ਪੰਜਾਬ ਬਣੇਗਾ ਹੀਰੋ 130 130 ਔਰ ਖੁਸ਼ਖਬਰੀ ਉੱਪਰੋਂ ਵੀ ਸੁਣ ਲੋ ਕਿ ਮੋਦੀ ਨਹੀਂ ਆ ਰਿਹਾ ਇੰਡੀਆ ਗਠਜੰਦਨ ਦੀ ਸਰਕਾਰ ਬਣੂ ਤੇ ਪੰਜਾਬ ਦਾ ਹਿੱਸਾ ਪਊਗਾ ਵਿੱਚ ਸ਼ਹਿਰੀ ਦਿੱਲੀ ਬੋਲੂ ਤੇ ਇੱਥੇ ਆਪਣੀ ਸਰਕਾਰ ਕਿਸੇ ਮਾਂ ਦੇ ਪੁੱਤ ਦੀ ਹਿੰਮਤ ਨਹੀਂ ਪੈਸਾ ਦੀ ਪੰਜਾਬ ਦਾ ਕੋਈ ਪੈਸਾ ਰੋਕ ਜੇ ਆ ਗੱਲ ਕਰਨ ਤੁਹਾਡੇ ਕੋਲੇ ਆਇਆ ਵੀਰੋ ਇਹ ਆਮ ਆਦਮੀ ਪਾਰਟੀ ਦੀ ਨੇਰੀ ਐ ਇਹ ਆਮ ਆਦਮੀ ਪਾਰਟੀ ਦੀ ਨੇਰੀ ਐ ਜਿੱਥੇ ਜਾਣਿਆ ਲੋਕ ਇਹੀ ਉਹ ਕਹਿੰਦੇ ਆ ਕਹਿੰਦੇ ਐਤਕੀ 13 0 ਆ ਤੁਹਾਡਾ ਪੁੱਤ ਹੈ ਸ਼ੈਰੀ ਕਲਸੀ ਤੁਸੀਂ ਆਪਣੇ ਬੱਚੇ ਨੂੰ ਜਿਤਾਓ ਇਹ ਤੋਂ ਪਹਿਲਾਂ ਬੰਬੇ ਵਾਲਿਆਂ ਨੂੰ ਜਿਤਾ ਕੇ ਦੇਖ ਲਿਆ ਗੱਲ ਬਣੀ ਨਹੀਂ ਸੋ ਵੀਰੋ ਇੱਕ ਤਰੀਕ ਨੂੰ ਝਾੜੂ ਦਾ ਚੋਣ ਨਿਸ਼ਾਨ ਯਾਦ ਰੱਖਿਓ ਜੇ ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ ਤਾਂ ਤੁਸੀਂ ਕਾਂਗਰਸ ਤੇ ਕਾਲੀਆਂ ਤੇ ਭਾਜਪਾ ਨੂੰ ਜ਼ੀਰੋ ਨਹੀਂ ਕਰ ਸਕਦੇ ਫਿਰ ਜ਼ੀਰੋ ਦਾ ਜਵਾਬ ਮੈਨੂੰ ਜ਼ੀਰੋ ਨਾਲ ਹੀ ਦਿਓ ਬਹੁਤ ਮੁੰਡਿਆਂ ਜੋਸ਼ ਹੈ ਬਹੁਤ ਜੋਸ਼ ਹੈ ਜਿੱਥੇ ਜਾਣਿਆ ਦੇਖੋ ਆ ਕੋਠੇ ਪਰੇ ਪਿਆ ਉਹ ਤੇਰੀ ਓਏ ਦਰੀਏ ਉੱਪਰ ਵਾਲਿਆਂ ਤੋਂ ਦਰੀਏ ਸਾਡੀ ਟੀਮ ਖੜੀ ਹੈ ਸਾਰੀ ਸਾਰੀ ਸਾਡੀ ਗੁਰਦਾਸਪੁਰ ਦੀ ਟੀਮ ਖੜੀ ਹੈ ਮੈਂ ਤਾਂ ਕਰਕੇ ਜਲਦੀ ਬੋਲਣ ਲੱਗਿਆ ਕਿਉਂਕਿ ਮੌਸਮ ਖਰਾਬ ਹੋ ਰਿਹਾ ਹੈ ਸੋ ਮੈਂ ਤੁਹਾਨੂੰ ਇੰਨੇ ਹੀ ਕਹਿਣਾ ਚਾਹਨਾ ਕਿ ਮੈਂ ਇੱਥੋਂ ਹੁਣੇ ਤਸੱਲੀ ਅੱਜ ਮੈਂ ਸਾਰਾ ਦਿਨ ਗੁਰਦਾਸਪੁਰ ਸੀ ਅੱਜ ਮੈਂ ਅੱਜ ਫਤੇਗੜ ਚੂੜੀਆਂ ਸੀ ਅੱਜ ਮੈਂ ਕਲਾਨੌਰ ਸੀ ਅੱਜ ਮੈਂ ਤੁਹਾਡੇ ਕੋਲੇ ਆਇਆ ਮੈਂ ਭੁਲੱਥ ਵੀ ਗਿਆ ਸੀ ਵੀਰੋ ਜੇਲੇ ਸਾਹਿਬ ਦੀ ਬੱਦਲ ਬਾਈ ਹੈ ਮੈਂ ਤੁਹਾਨੂੰ ਦੱਸ ਦਿੰਦਾ ਇਸ ਵਾਰ ਪੰਜਾਬ ਬਣੇਗਾ ਹੀਰੋ 130 130 ਔਰ ਖੁਸ਼ਖਬਰੀ ਉੱਪਰੋਂ ਵੀ ਸੁਣ ਲਓ ਕਿ મોદી ਨਹੀਂ ਆ ਰਿਹਾ ਇੰਡੀਆ ਗਠਜੰਦਨ ਦੀ ਸਰਕਾਰ ਬਣੂ ਤੇ ਪੰਜਾਬ ਦਾ ਹਿੱਸਾ ਪਊਗਾ ਵਿੱਚ ਸ਼ਹਿਰੀ ਦਿੱਲੀ ਬੋਲੂ ਤੇ ਇੱਥੇ ਆਪਣੀ ਸਰਕਾਰ ਕਿਸੇ ਮਾਂ ਦੇ ਪੁੱਤ ਦੀ ਹਿੰਮਤ ਨਹੀਂ ਪੈ ਸਕਦੀ ਪੰਜਾਬ ਦਾ ਕੋਈ ਪੈਸਾ ਰੋਕ ਜੇ ਆ ਗੱਲ ਕਰਨ ਤੁਹਾਡੇ ਕੋਲੇ ਆਇਆ ਹਾਂ